ਮੈਂ ਕਰਿਆ ਖਰਾਬ, ਮੈਂ ਕਹੀ ਮਾਰੀ, ਉਹ ਪਾਣੀ ਮੈਂ ਪਾਇਆ।
ਉਹ ਰਲਾਇਆ
ਯਾਰ ਗੱਲਾਂ ਕਿਹੜੀਆਂ ਕਰਦਾ ਤੂੰ?
ਰਲਾਇਆ ਤਾਂ ਹੈਗਾ ਕਿ ਉਹਨੂੰ
ਮੈਂ ਕਹਿ ਮੈਂ ਮੇਰੀ ਗੱਲ ਸੁਣ, ਲਾਇਆ ਤਾਂ ਨਹੀਂ ਮੈਂ, ਉਹ ਤਾਂ ਤੂੰ ਇਹਦੇ ਗੱਲ ਪਾ ਮਜ਼ਦੂਰ ਦੇ, ਮੇਰੇ ਗੱਲ ਕਿਉਂ ਪਾਏਗਾ ਬਈ
ਉਹ ਹੱਦੇ ਕਰੀਏ ਨਾ ਜਿਹੜੀ।
ਤੂੰ? ਯਾਰ ਮੇਰਾ ਹਿਸਾਬ ਕਰ ਦੇਗਾ, ਅੱਠ ਹਜ਼ਾਰ ਰੁਪਿਆ ਬਣਦਾ ਤੇਰੇ ਕਣੀ। ਮੈਂ
ਉਹ ਅੱਠ ਕਿਹੜਾ ਬਣ ਗਿਆ ਯਾਰ, ਹਲੇ ਆ ਕੇ ਡੇਲੀ ਇੱਕ ਨਹੀਂ ਲਾਈ ਤੈਨੇ।
ਚਾਰ ਹਜ਼ਾਰ ਦੀ ਤਾਂ ਸੋਮੋ ਕਰਾਈ, ਭਵਾਨੀਗੜ੍ਹ ਕੋਲੇ ਆ ਕੇ ਮੈਨੂੰ ਤੇਲ ਚੜ ਗਿਆ, ਹਜ਼ਾਰ ਰੁਪਿਆ ਦਵਾਈ ਤੇ ਲੱਗਿਆ।
ਫੋਮੋ ਨਾ ਕੇ ਤੈਨੂੰ ਭੈਣ ਜੀ ਮੈਂ ਰੇਂਜ ਰੋਵਰ ਕਰਾ ਕੇ ਦੇਦਾ।
ਲੈ ਗੱਲਾਂ ਦੇਖ। ਓ ਹੈਲੋ, ਬੰਦ ਕਰ ਇਹਨੂੰ, ਬੰਦ ਕਰ ਕੰਮ ਨੂੰ, ਬੰਦ ਕਰ ਦੇ। ਸੱਟੇ ਤੇਸ਼ੀਏ ਤੇ ਪਾ ਝੋਲੇ ਚ ਮੇਰੇ ਚ।
ਚੁੱਪ ਕੰਮ
ਦੇਖ ਕਿਉਂ ਬਾਈ, ਮੇਰੇ ਨਾਲ ਹੀ ਜਾਣਗੇ ਕਿਸਾਨ ਏਕਤਾ ਜਿੰਦਾਬਾਦ, ਮਜ਼ਦੂਰ ਮੇਰੇ ਨਾਲ ਜਾਣਗੇ।
ਇਹਨਾਂ ਇਹਨਾਂ ਦਾ ਕੰਮ ਕਿਉਂ ਬੰਦ ਕਰਾਉਣਾ?
ਹਾਂ ਆ ਜਾਓ ਬਾਈ, ਨਿਕਲੋ ਬਾਹਰੇ ਆ ਜਾਓ। ਚਲੋ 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 ਚਲੋ। ਹੁਣ ਐ ਤੂੰ ਪੈਸੇ ਦਿੰਦਾ ਸਾਨੂੰ ਕਿ ਨਹੀਂ ਦਿੰਦਾ? ਵਾ ਗੱਲ ਸਿੱਧੀ।
ਓਏ ਹੱਦ ਹੋ ਗਈ ਯਾਰ, ਤੁਸੀਂ ਤੂੰ ਦੋ ਹਜ਼ਾਰ ਕਾਹਦਾ, ਤੂੰ ਨਾਲ ਤਾਂ ਕੱਲ ਤੁਸੀਂ ਤਾਂ ਪਰਸੋਂ ਜਾ ਰਹੇ ਹੋ ਭਲਾ, ਇਹ ਬੰਦਾ ਨਵਾਂ ਆਇਆ ਯਾਰ, ਤੁਸੀਂ ਇਹਦੇ ਮਗਰ ਲੱਗ ਗਏ।
ਉਹ ਬਾਈ ਮੋਹਾਲੀ ਜਾਣਗੇ ਮੇਰੇ ਨਾਲ। ਯਾਰ ਗੱਲ ਕਿਹੜੀ ਕਰਦਾ ਤੂੰ? ਮੋਹਾਲੀ ਕੰਮ ਚੱਲਦਾ ਮੇਰੇ ਨਾਲ, ਚਲੋ। ਹਾਂ ਲੈ ਤੂੰ ਪੈਸੇ ਦੇ ਅੰਦਰੋਂ ਲਿਆ ਕੇ ਨਾ ਸਰੀਆ ਦਾ ਚੱਕੋ ਸਿੱਟੋ ਤੇ ਸੁੰਮ ਚ ਸਿੱਟੋ, ਮਗਰ ਸੀਟ ਜੀ ਇਕੱਠੀ ਕਰੋ ਉਹਦੀ, ਸਿੱਟੋ।
ਹੱਥੇ ਲਾ ਦੀ ਸਰੀਏ ਨੂੰ ਤੂੰ।
ਕਿਉਂ ਕਿਹਾ ਤਾਂ ਉਰੀ ਤੀ ਘਰ ਜਾ ਵੀ ਇੱਥੇ ਹੀ ਆ ਨੇੜੇ। ਇਹਦਾ ਲੇਟ ਹੀ ਆਵੇ ਦਸ ਮਿੰਟ, ਅਗਲੇ ਨੂੰ ਪਤਾ ਲੱਗੇ ਵੀ ਬੰਦੇ ਕੰਮ ਵਾਲੇ ਨੇ। ਹੁਣ ਜੇ ਸੱਤ ਵਜੇ ਆ ਖੜਦੇ, ਇਹਨਾਂ ਨੇ ਕਿੱਥੇ ਕਰਾ ਦੇਣਾ ਤੀ ਮੈਨੂੰ। ਆ ਪੂਰੇ
ਹੋ
ਲੈ ਆਵਾਂ ਫਿਰ ਇੱਥੋਂ ਦੀ ਮੈਂ
ਉਹ ਇੱਧਰ ਕਿੱਧਰ ਦੀ ਆਵੇਂਗਾ, ਉੱਧਰ ਦੀ ਆ ਜਾ ਉੱਪਰ ਦੀ।
ਆ ਚਾਰ ਇੱਟਾਂ ਪੱਟ ਦੋ ਤਾਂ ਜਰ ਇੱਥੋਂ ਦੀ ਨਿਕਲਿਆ ਮੈਂ।
ਓਏ ਆ ਤਾਂ ਗੇਟ ਆ ਲੈ ਵੀਰੇ, ਤੂੰ ਵੀ ਪਤੰਦਰਾ ਨੱਕ ਨਾਲ ਕੱਢ ਕੇ ਬੁੱਲਾ ਲਾਉਣਾ।
ਆ ਗਿਆ ਆ ਗਿਆ, ਇੱਧਰ ਤੂੰ ਆਉਣਾ। ਲੈ ਕਿਹੜੀ ਕਰਿਆ ਕਮਾਇਆ ਇਹਨਾਂ ਨੇ, ਇਹ ਤਾਂ ਚੂਰ ਵੱਢਿਆ ਪਿਆ ਜਮੀ। ਐ ਨਿਕਲਦੀਆਂ ਹੁੰਦੀਆਂ ਨੇ ਕੰਧਾਂ ਕੱਤੇ। ਨੀ ਕਿਹੜਾ ਲਾਇਆ ਤੀ ਬੌਲਾ ਮਿਸਤਰੀ, ਇਹ ਤਾਂ ਜਮੀ ਇਹ ਤਾਂ ਉੱਤੇ ਆ ਡਿੱਗੂ ਕੱਲ ਨੂੰ ਕੱਛੇ ਤੇ, ਹੋਰ ਦੱਬੂ ਕੱਛੇ ਜਵਾਕ ਨੂੰ ਇਹ। ਮੈਨੂੰ ਦੇਖਣ ਦੇ ਸੈੱਟ ਕਰਕੇ ਕੰਮ ਲੈ ਆ ਜਾ ਕਰਾ ਉਰੇ ਪੂਰਾ ਓਏ।
ਲੇਟ ਹੀ ਹੋ ਗਿਆ ਓਏ। ਹੈ
ਮੈਂ ਤਾਂ ਹੁਣ ਮੋਹਾਲੀ ਤੋਂ ਆਇਆ ਸਿੱਧਾ।
ਮੋਹਾਲੀ ਕੀ ਕਰਦਾ ਨਾ ਉੱਥੇ?
ਲੈ ਕੰਮ ਤੀ ਉੱਥੇ ਮੇਰਾ। ਲੈ ਏਰੀਆ ਬਣਿਆ ਮੈਨੂੰ ਕਿਹੜਾ ਮਾੜਾ ਜਿਹਾ। ਐਂ ਕਰੋ, ਚਾਹ ਤਰਾ ਪਹਿਲਾਂ ਤਾਂ ਕੈੜੀ ਜੀ ਇੱਕ
ਉਹ ਚਾਹ ਤੇਰਾ ਭਾਈ ਜਵਾਕਾ ਓਏ, ਕਿੱਥੇ ਲਾਉਣਾ ਇਹ?
ਏਰੀਆ ਮਿਣਾਂਗੇ, ਇਧਰੋਂ ਸਾਰਾ ਕਵਰ ਕਰਨਾ ਇਹ।
ਓਏ ਏਰੀਆ ਕਾਹਨੂੰ ਕਰਨਾ ਆਪਾਂ ਨੇ ਗੁਰਮੀਤ, ਆਪਾਂ ਤਾਂ ਕੰਧ ਕੱਢਣੀ ਆ, ਬਾਉਂਡਰੀ ਬਾਉਂਡਰੀ ਮਾਰਨੇ ਕੱਲੀ।
ਹਾਂ ਫਿਰ ਤੈਨੂੰ ਪਤਾ ਨਹੀਂ ਇਹ ਚੀਜ਼ਾਂ ਬਾਰੇ, ਇਹ ਸਾਨੂੰ ਪਤਾ ਹੁੰਦਾ ਮਿਸਤਰੀਆਂ ਨੂੰ। ਏਰੀਆ ਮਿਣਕੀ ਕੰਧ ਨਿਕਲੂ ਫਿਰ।
ਉਹ ਕਾਹਨੂੰ ਆ ਕੰਧ ਕੱਢਣੀ ਆਪਾਂ ਤਾਂ ਇੱਥੋਂ ਆ ਅੱਧ ਵਿਚਾਲੇ ਰਹਿ ਗਿਆ ਕੰਮ, ਉਹ ਉੱਥੇ ਦਾ ਕੰਧ ਕੱਢਣੀ ਐ, ਇੱਥੇ ਰਸੋਈ ਬਣਾਵਾਂਗੇ।
ਅੱਧ ਵਿਚਾਲੇ ਕਿਉਂ ਰਹਿ ਗਿਆ ਇਹ ਫਿਰ? ਪੂਰ ਕਿਉਂ ਨਹੀਂ ਚੜਿਆ ਜਦੋਂ ਲਾਇਆ ਤੀ ਤੁਸੀਂ ਮਿਸਤਰੀ ਫਿਰ?
ਉਹ ਕਾਹਨੂੰ ਭਾਈ ਮਿਸਤਰੀ ਅਣਬਣ ਜੀ ਹੋ ਗਈ, ਹੱਥ ਨੇ ਪਊਆ ਜਾ ਪੀ ਲੈ।
ਅਣਬਣ ਤਾਂ ਛੋਡੇ ਚ ਹੀ, ਅਣਬਣ ਕਾਹਨੂੰ ਹੋ ਗਈ? ਐਂ ਕੰਧਾਂ ਨਿਕਲਦੀਆਂ ਹੁੰਦੀਆਂ ਨੇ, ਦੇਖ ਲੈ ਨਹਾਉਣ ਵਾਲਾ ਉੱਤੇ ਨਹੀਂ ਡਿੱਗੂ ਇਹ ਤਾਂ ਜਵਾਕ ਨੂੰ ਦੱਬ ਲੂ ਕਿਸੇ ਨੂੰ ਨਹਾਉਂਦੇ ਨੂੰ ਇਹ। ਸਾਨੂੰ ਤਾਂ ਪਤਾ ਇਹ ਚੀਜ਼ਾਂ ਬਾਰੇ, ਬੀਸੀਆਂ ਪਿੰਡਾਂ ਚ ਇਹੋ ਜਿਹੇ ਨੁਕਸਾਨ ਹੋਏ ਨੇ।
ਉਹ ਭਾਈ ਮੈਨੂੰ ਕੀ ਪਤਾ, ਇਹਦਾ ਕੰਮ ਮਿਸਤਰੀ ਨੂੰ ਪਤਾ ਹੁੰਦਾ।
ਉਹ ਸਾਨੂੰ ਤਾਂ ਪਤਾ ਵੀ ਇਹਦਾ ਪਹਿਲਾਂ ਮੈਂ ਏਰੀਆ ਮੈਨੂੰ ਦੇਗਾ, ਫੇਰ ਭਾਈ ਕੋਈ ਉਹ ਬਣੂਗੀ ਗੱਲ। ਐਂ ਕਰ, ਇੱਕ ਤਾਂ ਬਾਈ ਨੂੰ ਕਹਿ ਕੇ ਮੁੰਡੇ ਨੂੰ, ਹੈਲੋ, ਇਹਨਾਂ ਨੂੰ ਕਹਿ ਕੇ
ਉਹ ਆਏ ਭਾਈ
ਦਸ ਬੋਰੀਆਂ ਦਾ ਤਾਂ ਮਸਾਲਾ ਰਲਵਾ ਲਾ ਬਾਜਰੀ ਚ।
ਹੈ, ਬਾਜਰੀ ਕੀ ਕਰਨੀ ਆਪਾਂ ਨੇ
ਮੈਨੂੰ ਪਤਾ ਨਾ ਕੰਧ ਮੈਂ ਖਿੱਚਣੀ ਆ,
ਮਿਸਤਰੀ, ਆਪਾਂ ਨੇ ਕੰਧ ਕੱਢਣੀ ਆ ਕੱਲੀ,
ਉਹ ਮੈਂ ਹੀ ਕੱਢੂ ਕੰਧ ਫਿਰ।
ਫਿਰ ਬਾਜਰੀ ਕੀ ਕਰਾਉਣੀ ਆਪਾਂ ਇਹ
ਬਾਜਰੀ ਮੈਂ ਇਹਦਾ ਕੰਮ ਪੱਕੇ ਕਰਦਾ ਹੁੰਦਾ। ਦੇਖੋ ਜੇ ਤਾਂ ਤੈਂ ਹੀ ਕੁਛ ਕਰਨਾ ਭਾਈ, ਫਿਰ ਮੇਰਾ ਸਮਾਨ ਪਾ ਝੋਲੇ ਚ, ਮੈਂ ਤਾਂ ਚੱਲਿਆ।
ਚ ਕਰ ਲੈ ਔਰ ਲਾ ਦੇ ਭਾਈ, ਕਿੰਨੀ ਰਲਾਵਾਂ ਬਾਜਰੀ?
ਦਸ ਬੋਰੀਆਂ ਦੀ ਰਲਾ ਲਓ, ਠੀਕ ਹੈ? ਤੇ ਮੇਰੀ ਗੱਲ ਸੁਣੋ ਰਿਆ, ਪਾਣੀ ਨਾ ਬਾਹਲਾ ਰੱਖੀ, ਠੀਕ ਹੈ?
ਠੀਕ ਹੈ।
ਕੈੜਾ ਜਿਹਾ ਰੱਖੀ ਮਸਾਲਾ ਜਮਾ।
ਠੀਕ ਹੈ ਜੀ।
ਹਾਂ ਲੈ ਤੂੰ ਮੈਨੇ ਇਧਰੋਂ
ਕਿੱਧਰ ਲਾਵਾਂ?
ਇੱਧਰ ਲਾ, ਕੰਧ ਨਾਲ ਲਾ।
ਇਹਦਾ ਨਵਾਂ ਹੀ ਕੰਮ ਦੇਖਿਆ ਗੁਰਮੀਤ ਮੈਂ ਤਾਂ ਯਾਰ।
ਉਹ ਛਾਡੇ ਦਾ ਕੰਮ ਬਾਲੇ ਪੱਕੇ ਨੇ।
ਹੈ ਇੱਥੇ ਲਾ ਲਾ।
ਇਹ ਇੱਥੇ ਲਾ ਚਾਰ ਸੌ। ਬਸ ਆ ਜਾ, ਕੰਧ ਜੀ ਤਾਂ ਗਈ ਹੱਥ ਨੂੰ, ਤੂੰ ਦੇਖਦਾ ਜਾ। ਲੈ ਮੈਨੂੰ ਹੁਣ ਮਾੜਾ ਜਿਹਾ ਦੇਖਣ ਦੇ ਕੀ ਕੁਛ ਕਰਕੇ ਗਏ ਨੇ ਇਹ। ਇਹ ਤਾਂ ਐ ਨਹੀਂ ਪਤਾ ਇਹ ਵੀ ਦੁਬਾਰੇ ਢਵਾ ਕੇ ਨਵਾਂ ਬਣਾਉਣਾ ਪਵੇ ਆਪਾਂ ਨੂੰ।
ਆਹ ਤਾਂ ਗੁਸਲਖਾਨਾ ਬਣਾਤਾ ਸੀ ਵਿੱਚ ਅੰਗਰੇਜ਼ੀ ਅੰਗਰੇਜ਼ੀ ਸ਼ੀਟ ਲਾ ਦਾਂਗੇ ਚ।
ਹੂੰ ਹੂੰ ਅੱਛਾ
ਆਹਾ ਦੂਜੀ ਕਰ,
ਇਹ ਕਿਹੜਾ ਸੀ? ਮੈਨੂੰ ਤਾਂ ਨਾਂ ਦੱਸ ਬੰਦੇ ਦਾ, ਕਿਹਨੇ ਬਣਾਇਆ ਇਹ?
ਇਹ ਸਰਬਣ ਬਣਾ ਕੇ ਆਪਣਾ।
ਪਹਿਲਾਂ ਫਰਸ਼ ਲਾਉਣਾ ਤੀ, ਇਹ ਚ ਰੋੜੀ ਕੁੱਟ ਕੇ ਫਰਸ਼ ਲਾਉਣਾ ਤੀ ਪਹਿਲਾਂ, ਪਹਿਲੀ ਕੰਧਾਂ ਚਾੜਤੀਆਂ, ਹੁਣ ਫਰਸ਼ ਕਿਹੜੇ ਹਿਸਾਬ ਨਾਲ ਲੱਗੂ? ਇਹ ਚ ਪਾਣੀ ਕਿਵੇਂ ਡਿੱਗਦਾ ਕਰੋਗੇ ਬਾਹਰੇ ਬਈ?
ਭਲਾ ਮੈਨੂੰ ਐਂ ਦੱਸ ਗੁਰਮੀਤ ਵੀ ਫਰਸ਼ ਮਗਰੋਂ ਲਾਉਂਦੇ ਕਿ ਪਹਿਲਾਂ ਲੱਗਦਾ ਹੁੰਦਾ ਹੈ?
ਬਾਈ ਮੈਨੂੰ ਬਾਨਵੇਂ ਸਾਲ ਹੋ ਗਏ ਮੇਰੀ ਉਮਰ ਦੇ, ਠੀਕ ਆ? ਮੈਨੂੰ ਬਾਈ ਸਾਲ ਹੋ ਗਏ ਮਿਸਤਰੀ ਪਣੇ ਚ ਬੜੇ ਨੂੰ, ਤੇ ਤੁਸੀਂ ਤਾਂ ਉਹੀ ਕੱਚੀਆਂ ਗੱਲਾਂ ਕਰੀ ਜਾਂਦੇ ਹੋ, ਤਾਂ ਹੁਣ ਆ ਡਿੱਗੂ। ਇਹ 'ਚ ਫਰਸ਼ ਲਾਉਂਗੇ ਕਿਹੜੇ ਹਿਸਾਬ ਨਾਲ? ਹੁਣ ਇਹਨੂੰ ਫਰਸ਼ ਨਹੀਂ ਇਹ ਚ ਲੱਗਦਾ ਬਈ।
ਦੇਖ, ਜੇ ਤਾਂ ਮੈਥੋਂ ਕੰਮ ਕਰਾਉਣਾ, ਮੈਂ ਤਾਂ ਇਹ ਢਵਾ ਕੇ ਨਵੇਂ ਪਾਉਂਗਾ ਫਿਰ।
ਹਾਂ
ਮੈਂ ਤਾਂ ਆਪਦੇ ਹੱਥੀਂ ਪਾਉ ਸਾਰਾ ਕੁਝ। ਉੱਥੇ ਲਿਖਿਆ ਜਾਊ ਕੰਧ ਤੇ ਵੀ ਮਿਸਤਰੀ ਗੁਰਮੀਤ ਕਿੰਨੇ ਸੰਨ ਚ ਬਣੇ ਨੇ ਇਹ।
ਓਏ ਆਪਾਂ ਕਿਹੜਾ ਕੋਈ ਇਹ ਪੰਚਾਇਤੀ ਕੰਮ ਕਰਾਉਣਾ ਪਹਿਲਾਂ ਗਰਮੀ ਤਾਂ ਆਪਣੇ ਘਰ ਦਾ ਕੰਮ ਹੈ, ਘਰੇ ਘਰੇ ਕੌਣ ਲਿਖਾਉਂਦਾ ਭਲਾ ਨੌ ਮਿਸਤਰੀਆਂ ਨੇ ਹੈ?
ਪੰਚਾਇਤ ਨਾ ਜੀ ਨਾ, ਲੈ ਤੁਸੀਂ ਕੋਈ ਚੀਜ਼ ਬਣ ਰਹੀ ਹੈ ਘਰੇ, ਚਾਹੇ ਗੁਸਲਖਾਨੀ ਬਣ ਰਹੇ ਨੇ, ਨੌ ਤਾਂ ਉੱਤੇ ਪਵੇ ਨਾ ਵੀ ਫਲਾਨੇ ਮਿਸਤਰੀ ਨੇ ਇੰਨੇ ਸੰਨ ਚ ਬਣਾਇਆ, ਇੰਨੇ ਮਜ਼ਦੂਰਤੀ ਨਾਲ।
ਆਪ ਨੂੰ ਦਿਮਾਗ ਚ ਪੈ ਜਾਊਗਾ। ਤੂੰ ਕੰਧਾਂ ਤਾਂ ਠੀਕ ਪਈਆਂ ਨੇ ਭਲਾ, ਹੁਣ ਸਹੀ ਤਾਂ ਕੱਢੀ ਨੇ ਕੰਧਾਂ।
ਇਹ ਤਾਂ ਡਾਕਖਾਨੇ ਪਹਿਲਾਂ ਲਿਖਾਉਣਾ ਪਊ ਤੁਹਾਨੂੰ ਵੀ ਇੰਨੇ ਏਰੀਏ 'ਚ ਜੀ ਅਸੀਂ ਗੁਸਲਖਾਨੇ ਪਾਏ ਨੇ। ਆਹ ਕੀ ਕਰਾਇਆ ਤੁਸੀਂ ਨਾਲੇ?
ਇਹਦਾ ਡੱਗ ਪਟਾਏ ਨੇ ਉਹ
ਓਹੋ, ਇਹਦਾ ਜੰਮੀ ਜਾ, ਤੁਸੀਂ ਤਾਂ ਕੰਮ ਹੀ ਖਰਾਬ ਕਰ। ਦੂਜਾ ਕਰਾਉਣਾ ਤੇ ਉਰੇ ਦੜਮ ਵਾਲਾ,
ਡਰਮ ਕਿਹੜਾ।
ਦੜਮ ਵਾਲਾ ਵੀ ਸਮਾਨ ਦਿਖਦਾ ਸਾਰਾ ਵਿੱਚ ਪਿਆ। ਲੈ ਇਹਨਾਂ ਨੂੰ ਕੌਣ ਪੁੱਛਦਾ ਹੁਣ, ਇੱਥੇ ਫਰੀ ਜਾਇਆ ਕਰੂ ਪਾਈਪ ਲਾਉਂਦੇ।
ਉਹ ਤੋਂ ਪਹਿਲਾਂ ਆਪਾਂ ਆਹ ਕੰਧ ਕੱਢ ਲੈਂਦੇ ਆ, ਇਹਨਾਂ ਨੂੰ ਰਹਿਣ ਦਿੰਦੇ ਆ, ਇਹ ਫਿਰ ਦੇਖ ਲਾਂਗੇ, ਜੇ ਤਾਂ ਸੂਤ ਆ ਗਿਆ ਤਾਂ ਪਾ ਲਾਂਗੇ, ਫਿਰ ਨਹੀਂ ਉਹ ਕਰ ਲਾਂਗੇ।
ਨਾ ਜੀ ਨਾ, ਮੈਂ ਤਾਂ ਕੰਮ ਸਾਰਾ ਕਰੂੰ। ਦੇਖੋ ਫਿਰ ਮੈਂ ਅੱਧ ਵਿਚਾਲਾ ਦਾ ਕਰਕੇ ਭੱਜਦਾ ਨਹੀਂ, ਠੀਕ ਹੈ?
ਹੁਣ ਮੈਨੂੰ ਐ ਦੱਸ ਪਹਿਲਾਂ ਗੁਰਮੀਤ ਵੀ ਪਹਿਲਾਂ ਇਹ ਤੇ ਖਰਚਾ ਕਿੰਨਾ ਹੋ ਗਿਆ ਕੰਧਾਂ ਕੱਢਣ ਤੇ ਹੈ, ਹੁਣ ਦੁਬਾਰੋਂ ਫੇਰ ਢਾਹਾਂਗੇ, ਫੇਰ ਦੁਬਾਰੋਂ ਕੱਢਾਂਗੇ।
ਹੂੰ
ਭਲਾ ਇਹ ਕੋਈ ਕੰਮ ਕੋਈ ਕਿੱਡੀ ਕੁ ਗੱਲ ਆ, ਤਾਹਾਂ ਚੱਕ ਲੈਣੇ ਇਹਨੂੰ, ਹੋਰ ਦੋ ਫੁੱਟ ਤਾਹਾਂ ਚੱਕ ਕੇ ਲੈਂਟਰ ਪਾ ਦਿੰਦੇ ਆ।
ਆ ਸਾਲ ਫੜਾਈ ਮੇਰਾ ਇੱਥੋਂ ਬਾਈ। ਹੈਲੋ, ਉਹ ਕਹੇ ਬਾਈ ਨੂੰ ਸਾਲ ਫੜਾਊ ਮੇਰਾ, ਮੈਂ ਦੇਖਦਾ ਲਾ ਕੇ ਤਾਂ ਟੇਡੀਆਂ ਵਿੰਗੀਆਂ ਜੀਆਂ ਕੰਧਾਂ ਨੇ ਯਾਰ, ਇਹਨਾਂ ਤੇ ਥੋੜੂ ਖੜਦੇ ਹੁੰਦੇ ਨੇ ਗੁਸਲਖਾਨੇ।
ਮੈਂ ਹੂੰ
ਮਸਾਲਾ ਕਾਇਦਾ ਰਲਾਇਆ ਹੋਇਆ ਤੀ ਇਹ ਚ?
ਮਸਾਲਾ ਦੇ ਚ ਮੇਰੇ ਖਿਆਲ ਵੀ ਛੇ ਇੱਕ ਦਾ ਦੀ।
ਲੈ ਖੜੀ ਖੜਾ ਇਹ ਤਾਂ ਹੁਣ ਆਡੇ ਉੱਤੇ ਦੋ ਦਿਨਾਂ ਨੂੰ। ਲੈ ਲਾਟੂ ਦਾ ਫਿਰਦਾ ਇਧਰ ਵਾਲੇ ਕਣੀ ਭੱਜਿਆ, ਇਹ ਖੜੂ ਕਿਤੇ ਕੰਧ?
ਫਿਰ ਹੁਣ
ਪਹਿਲੀ ਗੱਲ ਤਾਂ ਇਹ ਚ ਜੋੜ ਹੀ ਨਹੀਂ ਪੈਂਦੇ। ਗੁਸਲਖਾਨੇ ਵਾਲੀਆਂ ਕੰਧਾਂ 'ਚ ਤਾਂ ਜੋੜ ਪੈਂਦੀ ਨਹੀਂ ਹੁੰਦਾ, ਇੱਟ ਤੇ ਇੱਟ ਲੱਗਦੀ ਹੁੰਦੀ ਹੈ, ਇਹ ਜੋੜ ਪਾਈ ਪਿਆ।
ਭਾਈ ਕਿਹੜਾ ਪਤਾ ਲੱਗਦਾ, ਤੁਸੀਂ ਇੱਕ ਦੂਜੇ ਨੂੰ ਨਿੰਦੀ ਜਾਂਦੇ ਹੋ, ਉਹ ਕਹਿੰਦਾ ਉਹ ਵਧੀਆ
ਐਂ ਕਰ, ਇੱਕ ਟਰਾਲੀ ਦਾ ਢੂਲੇ ਦੇ ਸਮਾਨ ਦੀ ਮੰਗਾਲਾ, ਢੂਲੇ ਦੇ ਸਮਾਨ ਦੀ ਇੱਕ ਟਰਾਲੀ।
ਹੈ। ਟਰਾਲੀ ਕੀ ਕਰਨੀ ਆਪਾਂ ਨੇ, ਆਪਾਂ ਤਾਂ ਦੋ ਗੁਸਲਖਾਨੇ ਪਾਉਣੇ ਆ।
ਉਹ ਗੁਸਲਖਾਨੇ ਦਾ ਪੈਣਗੇ ਹੁਣ, ਐਂ ਪੈ ਜਾਣਗੇ ਇਹ। ਅੱਡਾ ਕਿੱਡਾ ਕਿ ਕਰਦਾ ਮੇਰਾ ਬਾਈ, ਢੂਲੇ ਦਾ ਸਮਾਨ ਮੰਗਾ ਇੱਕ ਟਰਾਲੀ, ਤਿੰਨ ਸੌ ਤਾਂ ਚਾਲੀ ਹੋਵੇ ਫੇਰ ਖੜੂ ਇਹ। ਇਹਦਾ ਹੁਣ ਆੜੇ ਉੱਤੇ ਲੈ, ਮੈਂ ਨਹੀਂ ਇਹ ਜਿਹਾ, ਮੈਂ ਕੱਚਾ ਕੰਮ ਕਰਦੀ ਨਹੀਂ। ਕੰਧ ਕੱਢਦੇ ਕੱਢਦੇ ਉੱਤੇ ਅੜ ਗਈ ਕੰਧ, ਮੈਨੂੰ ਹੁਣ ਦੱਬ ਲੂ ਇੱਥੇ।
ਮਸਾਲਾ ਰਲਾਤਾ ਨਾ ਪਏ।
ਬਾ ਠੀਕ ਆ, ਬਣਾਤਾ ਮਸਾਲਾ
ਮੇਰੀ ਗੱਲ ਸੁਣ ਗੁਰਮੀਤ, ਆਪਾਂ ਬਈ ਆਹ ਕੰਮ ਨਹੀਂ ਕਰਨਾ ਹੈਗਾ ਜਿਵੇਂ ਤੂੰ ਕਹਿਣਾ ਇਹਦਾ ਹੈ।
ਤੂੰ। ਮੈਂ ਤੂੰ ਚਾਹ ਤਰਾ, ਮੈਂ ਕਰੂ, ਤੂੰ ਚਾਹ ਤਰਾ। ਇਹ ਤਾਂ ਗਏ ਗੁਸਲਖਾਨੇ ਜੇ ਤਾਂ।
ਚਾਹ ਤਾਂ ਬਣ ਗਈ, ਚਾਹ ਤਾਂ ਦੋ ਮਿੰਟ ਲੱਗਣਗੇ। ਤੂੰ ਮੇਰੀ ਗੱਲ ਸੁਣ, ਬਾਹਲੀ ਡਿਮਾਂਡ ਚ ਪੈ ਜੂ ਕੰਮ ਆਪਾਂ ਨੂੰ ਇਹ।
ਬਾ ਤੂੰ ਚਾਹ ਬਣਵਾ ਇਹ ਤਾਂ।
ਤੂੰ ਇਹਦੇ ਕੰਧਾਂ ਚੱਕ ਕੇ ਐਂ ਪਾ ਦੇ
ਤੂੰ ਐਂ ਦੱਸ, ਤੈਨੂੰ ਕੱਲ ਨੂੰ ਨਮਾ ਦੀ ਇੱਥੇ ਨਹਾਉਣ ਵਾਲਾ ਕਰਦੀ ਏ ਤੈਨੂੰ ਕੱਲ ਨੂੰ ਰੇ।
ਹੈ।
ਬੋਲੋ,
ਐਂ ਕਿਹੜਾ ਹੁਣ ਕਹਾ ਯਾਰ ਜਾਦੂ ਮੰਤਰ ਵੀ ਕੱਲ ਨੂੰ ਨਹਾਉਣ ਵਾਲਾ ਹੋ ਜੂ ਇਹ।
ਜਾਦੂ ਮੰਤਰ ਕੀ ਕਰਨਾ ਯਾਰ ਇਹਨੂੰ? ਇਹ ਚ ਕਹੀ ਮਰਵਾਉਣਾ, ਇਹਨੂੰ ਫੱਟੀ ਫੁੱਟੀ ਮਰਵਾ ਕੇ ਸਾਫ਼ ਜਿਹਾ ਕਰਕੇ ਚਰੂੜੀ ਕਟਾ ਕੇ ਆਪਦਾ ਨਹਾਉਂਦੇ ਹੋ ਜਿਓ ਬਸ। ਹੋਰ ਇਹ ਚ ਕੀ ਅੱਡਾ ਕੋਈ ਵੱਡਾ ਕੰਮ ਨਹੀਂ ਹੁੰਦਾ ਗੁਸਲਖਾਨਿਆਂ 'ਚ।
ਭਾਈ ਤੇਰਾ ਤਾਂ ਪੰਗਾ ਹੀ ਹੈ।
ਜੇ ਅੰਗਰੇਜ਼ੀ ਫੈਸ਼ਨ ਦਾ ਕਰਾਉਣਾ ਫਿਰ ਉਹ ਜਿਹਾ ਖਰਚਾ।
ਤਾਂ ਜਿਹੜੀ ਮੈਂ ਗੱਲਾਂ ਸੁਣੀ ਤੇ ਉਹੀ ਗੱਲਾਂ ਨਿਕਲੀਆਂ ਤੇਰੀ ਤਾਂ ਸਾਰੀਆਂ ਯਾਰ।
ਕਿਵੇਂ?
ਵੀ ਆਉਂਦਾ ਪਹਿਲਾਂ ਸਾਰੇ ਘਾਟਾ ਹੁੰਦਾ ਇਹਦਾ ਪਹਿਲਾਂ।
ਨਾ ਬਈ, ਉਹ ਤਾਂ ਫਿਰ ਮੈਂ ਤਾਂ ਏਰੀਆ ਦਾ ਕਵਰ ਕਰਦੀ ਆ। ਹੁਣ ਤੂੰ ਐ ਲਾ ਲਾ ਵੀ ਇੰਨਾ ਏਰੀਆ ਖਾਲੀ ਕਰਾਉਣਾ ਪਊ, ਜੇ ਕੰਧ ਡਿੱਗਦੀ ਵੀ ਆ, ਆ ਏਰੀਆ ਤੇ ਨੁਕਸਾਨ ਨਹੀਂ ਆਊ ਇਧਰ।
ਹੈਂ? ਓਏ ਬਾਬਾ, ਤੂੰ ਕੰਧ ਨਾ ਡਿੱਗਿਆ ਓਏ।
ਉਹ
ਕੰਧ ਨਾ ਡਿੱਗਿਆ ਬੰਨੇ ਤੇਰੇ ਮੂਹਰੇ ਹੱਥ।
ਆ ਮੋਟਰ ਵੀ ਕਢਾ ਦੋ ਬਾਈ, ਬਾਹਰੇ ਕਢਾ ਦੋ ਮੋਟਰ ਇਹ ਚੋਂ ਵਿੱਚੋਂ। ਹਾਂ, ਕਈ ਵਾਰੀ ਕੋਈ ਕੰਧ ਕੌਲ ਉੱਤੇ ਆ ਡਿਗੇ, ਫਿਰ ਮੋਟਰ ਨੂੰ ਨੁਕਸਾਨ ਨਹੀਂ। ਮੈਂ ਸਾਰਾ ਕੁਝ ਦੇਖਦਾ ਹੁੰਦਾ, ਮੈਂ ਏਰੀਆ ਕਿਉਂ ਬਣਾਇਆ ਤੇ ਮੈਂ ਸਾਰਾ ਦੇਖਦਾ ਵੀ ਕੋਈ ਨੁਕਸਾਨ ਵਾਲੀ ਚੀਜ਼ ਤਾਂ ਨਹੀਂ ਹੁੰਦੀ ਉਰੇ, ਜੇ ਕੱਲ ਨੂੰ ਕੰਧ ਡਿੱਗ।
ਮੈਂ ਕਦੇ ਦੇਖਿਆ ਤਾਂ ਨਹੀਂ ਤੈਨੂੰ ਐ ਕੰਧਾਂ ਕੁੰਧਾਂ ਇਹ ਕੱਢਦਾ।
ਮੈਂ ਲੋਕਲ।